ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਕਿਸਾਨ ਆਗੂ jagjeet singh dalhewal ਨੇ ਤਕਰੀਬਨ ਇੱਕ ਸੌ ਇਕੱਤੀ ਦਿਨ ਦੇ ਬਾਅਦ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। ਉਹ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਉੱਤੇ ਬੈਠੇ ਸਨ। ਬੀਤੇ ਦਿਨ ਵੀ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਉਹਨਾਂ ਨੂੰ ਮਰਨ ਵਰਤ ਖਤਮ ਕਰਨ ਦੀ ਅਪੀਲ ਕੀਤੀ ਸੀ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਕਿਸਾਨ ਮਹਾਪੰਚਾਇਤ ਹੋਈ ਸੀ, ਜਿਸ ਦੇ ਵਿੱਚ jagjeet singh dalhewal ਸਮੇਤ ਕਈ ਕਿਸਾਨ ਪਹੁੰਚੇ ਸਨ। ਇਸ ਦੌਰਾਨ jagjeet singh dalhewal ਨੇ ਕਿਸਾਨਾਂ ਨੂੰ ਸੰਬੋਧਨ ਵੀ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣਾ ਮਰਨ ਵਰਤ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਉਹਨਾਂ ਨੇ ਸੰਗਤ ਦੀ ਅਪੀਲ ਉੱਤੇ ਮਰਨ ਵਰਤ ਖਤਮ ਕਰਨ ਦਾ ਫੈਸਲਾ ਲਿਆ ਹੈ, ਪਰ ਐਮਐਸਪੀ ਤੇ ਹੋਰ ਕਿਸਾਨੀ ਮੰਗਾਂ ਦੇ ਲਈ ਉਹਨਾਂ ਦੀ ਲੜਾਈ ਜਾਰੀ ਰਹੇਗੀ। ਦੱਸ ਦਈਏ ਕਿ ਕਿਸਾਨਾਂ ਅਤੇ ਕੇਂਦਰ ਸਰਕਾਰ ਵਿਚਾਲੇ ਅਗਲੀ ਮੀਟਿੰਗ ਚਾਰ ਮਈ ਨੂੰ ਹੋਵੇਗੀ। Bureau report, Disha update news ਦੇ ਨਾਲ ਧੰਨਵਾਦ।
ਜਦੋਂ ਅਸੀਂ ਇਹ ਫੈਸਲਾ ਲਿਆ ਸੀ, ਮੈਂ ਉਹਨੂੰ ਸਪਸ਼ਟ ਕਰ ਦਿਆਂ ਕਿ ਇਹ ਫੈਸਲਾ ਮੇਰਾ ਨਹੀਂ ਸੀ, ਇਹ ਫੈਸਲਾ
ਕਰਨ ਲੱਗੇ।
ਅਕਾਲ ਪੁਰਖ ਦੀ ਰਜ਼ਾ ਹੋਇਆ। ਜਦੋਂ ਇਨਸਾਨ ਦੁਨੀਆ ਤੇ ਆਉਂਦਾ ਹੈ, ਉਦੋਂ ਬਹੁਤ ਕੁਝ ਉਹ ਪ੍ਰਭੂ ਨਾਲ ਲਿਖ ਕੇ ਭੇਜਦਾ ਹੈ ਔਰ ਜੋ ਉਹਨੇ ਜਿਵੇਂ ਜਿਵੇਂ ਲਿਖਿਆ, ਉਹਦੇ ਮੁਤਾਬਕ ਉਹਨੇ ਕਰਵਾ ਰਿਹਾ। ਮੈਨੂੰ ਇਹ ਕਿਉਂ ਵਿਸ਼ਵਾਸ ਹੈ, ਐਮਐਸਪੀ ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਸੀ, ਕਿਸੇ ਦੇ ਕੋਲ ਨਹੀਂ ਸੀ, ਪਰ ਉਸ ਐਮਐਸਪੀ ਨੂੰ ਘਰ ਘਰ ਪਹੁੰਚਾਉਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਸ ਪ੍ਰਭੂ ਨੇ ਚਾਹਿਆ, ਫੋਰਮ ਦੇ ਕੋਲੋਂ ਇਹ ਫੈਸਲਾ ਕਰਵਾਇਆ ਕਿ ਇਹ ਕਰੋ। ਅੱਜ ਫੋਰਮ ਨੇ ਲਗਾਤਾਰ ਜਿਵੇਂ ਜਿਵੇਂ ਮੈਂ ਕਾਨਫਰੰਸਾਂ ਜਾ ਰਹੇ ਹਾਂ, ਹਰ ਥਾਂ ਤੋਂ ਆਵਾਜ਼ ਆ ਰਹੀ ਹੈ। ਅੱਜ ਤਾਮਿਲਨਾਡੂ ਤੋਂ ਰਾਤ ਮੇਰੇ ਨਾਲ ਗੱਲ ਹੋਈ ਕਿ ਅਸੀਂ ਤਾਮਿਲਨਾਡੂ ਦੇ ਵਿੱਚ ਇੱਕ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ, ਕਰਨੀ ਚਾਹੁੰਦੇ ਹਾਂ, ਕਿ ਸਾਡੀ ਬੇਨਤੀ ਹੈ ਵੀ ਤੁਸੀਂ ਜ਼ਰੂਰ ਆਓ। ਇਸੇ ਤਰ੍ਹਾਂ ਕਰਨਾਟਕਾ ਤੋਂ ਆਇਆ, ਯੂਪੀ ਤੋਂ ਆਇਆ। ਉਹਨਾਂ ਸਾਰੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਅਸੀਂ ਸਿਰਫ
ਸਰਦਾਰ ਸਾਹਿਬ, ਮੀਟਿੰਗ ਦੇ ਵਿੱਚ ਜਾਓਗੇ ਜੀ ਹੁਣ ਤੇ ਤੁਸੀਂ ਚਾਰ ਤਰੀਕ ਦੀ ਮੀਟਿੰਗ ਦਾ ਸੱਦਾ ਜਿਹੜਾ ਦਿੱਤਾ ਗਿਆ ਜੀ।
ਮਰਨ ਵਰਤ ਛੱਡਿਆ। ਲੜਾਈ ਸਾਡੀ ਐਜ਼ it is ਜਾਰੀ ਹੈ, ਇਹ ਅੰਦੋਲਨ ਨਹੀਂ ਰੁਕਿਆ।
ਜੀ ਜੀ। ਚਾਰ ਤਰੀਕ ਵਾਲੀ ਮੀਟਿੰਗ ਜਾਓਗੇ?
ਆਹ ਚਾਰ ਤਰੀਕ ਵਾਲੀ ਮੀਟਿੰਗ ਹੈ ਜਿਹੜੀ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਇਆ ਮੈਸੇਜ ਦੀ ਮੀਟਿੰਗ ਹੋਏਗੀ, ਅਸੀਂ ਮੀਟਿੰਗ ਤੋਂ ਪਿੱਛੇ ਨਹੀਂ ਹਟਾਂਗੇ, ਤਾਂ ਕਿ ਸਰਕਾਰ ਕੱਲ ਨੂੰ ਇਹ ਨਾ ਕਹਿ ਸਕੇ, ਕਿਉਂਕਿ ਸਰਕਾਰ ਦੀ ਨੀਅਤ ਹੈ ਜੀ ਵਧੀਆ ਸਾਫ਼ ਹੈ ਨਹੀਂ, ਲੇਕਿਨ ਉਹ ਕੱਲ੍ਹ ਨੂੰ ਅਗਰ ਅਸੀਂ ਮੀਟਿੰਗ 'ਚ ਨਾ ਗਏ ਤਾਂ ਉਹਨੂੰ ਇੱਕ ਬਹਾਨਾ ਮਿਲੇਗਾ ਕਿ ਕਿਸਾਨ ਸਾਡੇ ਕੋਲੇ ਗੱਲ ਰੱਖਣ ਹੀ ਨਹੀਂ ਆਏ। ਸੋ ਇਸ ਕਰਕੇ ਅਸੀਂ ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗੇ। ਪਿਛਲੀਆਂ ਮੀਟਿੰਗਾਂ ਸਾਡੀ ਗੱਲ ਹੁੰਦੀ ਰਹੀ ਹੈ, ਸਰਕਾਰ ਨੂੰ ਸਾਡੀ ਕਿਸੇ ਵੀ ਦਲੀਲ ਦਾ ਜਵਾਬ ਨਹੀਂ ਆਇਆ ਸਰਕਾਰ ਨੂੰ।
ਸਵਾਲ ਕਰਨਾ ਯਾਰ।
ਸੋ ਇਸ ਕਰਕੇ ਅਹ, ਅਸੀਂ ਦਲੀਲ ਦੇ ਪੱਖੋਂ ਸਰਕਾਰ ਨੂੰ ਕਿਸੇ ਤਰ੍ਹਾਂ ਭਾਰੀ ਨਹੀਂ ਪੈਣ ਦਿਆਂਗੇ ਔਰ ਅਸੀਂ ਇਸ ਕਰਕੇ ਨਹੀਂ ਮੀਟਿੰਗ ਨਹੀਂ ਜਾਵਾਂਗੇ।
ਡੱਲੇਵਾਲ ਸਾਹਿਬ, ਇੱਕ ਵੱਡੀ ਤਾਕਤ ਨਾਲ ਤੁਸੀਂ ਕਿਹਾ ਵੀ ਦਸ ਗੁਣਾ ਵੱਧ ਤਾਕਤ ਨਾਲ ਤੁਸੀਂ ਅਹ, ਦੁਬਾਰਾ ਅੰਦੋਲਨ ਸ਼ੁਰੂ ਕਰਨ ਜਾ ਰਹੇ ਹੋ, ਕਿੱਥੋਂ ਸ਼ੁਰੂ ਕੀਤਾ ਜਾਵੇਗਾ ਜੀ?
ਸਵਾਲ ਇਹ ਨਹੀਂ ਹੈ, ਮੈਂ ਕਿਹਾ ਕਿ ਅੰਦੋਲਨ ਜਾਰੀ ਹੈ, ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ।
ਠੀਕ ਹੈ।
ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪਰੇਖਾ ਬਣਨੀ ਆ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਆ ਕਿ ਪਹਿਲਾਂ ਨਾਲੋਂ ਦਸ ਗੁਣਾ ਤਾਕਤ ਨਾਲ ਅਸੀਂ ਇਹਦੇ ਚ ਉਤਰਾਂਗੇ। ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ।
ਠੀਕ ਹੈ।
ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪਰੇਖਾ ਬਣਨੀ ਆ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਆ ਕਿ ਪਹਿਲਾਂ ਨਾਲੋਂ ਦਸ ਗੁਣਾ ਤਾਕਤ ਨਾਲ ਅਸੀਂ ਇਹਦੇ ਚ ਉਤਰਾਂਗੇ।
ਜਥੇਬੰਦਕ ਤੌਰ ਤੇ ਵੀ ਏਕਤਾ ਕਰੋਗੇ, ਬਾਕੀ ਜਥੇਬੰਦੀਆਂ ਨਾਲ ਤਾਲਮੇਲ ਕਰਕੇ
ਦੇਖੋ, ਮੈਂ ਮੈਂ ਇੱਕ ਬੇਨਤੀ ਕਰਾਂ ਕਿ ਸਾਡੀ ਕਿਸੇ ਵੀ ਜਥੇਬੰਦੀ ਦੇ ਨਾਲ ਨਿੱਜੀ ਕੋਈ ਲੜਾਈ ਨਹੀਂ। ਲੜਾਈ ਹੁੰਦੀ ਹੈ, ਵਿਚਾਰਾਂ ਦੇ ਫਰਕ ਹੁੰਦੇ ਆ। ਕਿਹੜੀ ਮੰਗ ਨਾਲ ਕਿਹੜੀ ਜਥੇਬੰਦੀ ਸਹਿਮਤ ਹੁੰਦੀ ਹੈ, ਫਰਕ ਇੱਥੇ ਖੜਦਾ ਹੈ। ਜਦੋਂ ਕਿਸੇ ਵੀ ਸਾਰੀਆਂ ਜਥੇਬੰਦੀਆਂ ਦਾ ਕੋਈ ਸਾਂਝਾ ਮੁੱਦਾ ਆਏਗਾ, ਤੁਸੀਂ ਦੇਖ ਲਿਓ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਣਗੇ। ਲੇਕਿਨ ਬਹੁਤ ਸਾਰੀਆਂ ਜਥੇਬੰਦੀਆਂ ਤੁਸੀਂ ਆਪ ਦੇਖਿਆ ਇਹ ਕਹਿੰਦੀਆਂ ਸੁਣੀਆਂ ਕਿ ਐਮਐਸਪੀ ਦਾ ਮੁੱਦਾ ਹੀ ਨਹੀਂ, ਐਮਐਸਪੀ ਦੀ ਲੋੜ ਹੀ ਨਹੀਂ, ਤਾਂ ਫਿਰ ਉਹ ਜਥੇਬੰਦੀਆਂ ਨੇ ਸਾਡੀ ਮੰਗ ਨਾਲ ਸਹਿਮਤ ਨਹੀਂ ਨਾ ਹੋਣਾ ਸੀ। ਸੋ ਇਸ ਕਰਕੇ ਇਹ ਰੌਲਾ ਹੋਰ ਕੁਛ ਨਹੀਂ ਹੈ, ਲੜਾਈ ਕਿਸੇ ਤਰ੍ਹਾਂ ਦੀ ਨਹੀਂ। ਕਿਸੇ ਜਥੇਬੰਦੀ ਕਿਸੇ ਵਿਚਾਰ ਨਾਲ, ਕਿਸੇ ਮੰਗ ਨਾਲ ਸਹਿਮਤ ਹੈ ਤੇ ਨਹੀਂ ਸਹਿਮਤ। ਜਦੋਂ ਇੱਕੋ ਮੁੱਦੇ ਦੇ ਉੱਤੇ ਸਾਰਿਆਂ ਦੀ ਸਮਝ ਆ ਕੇ ਇੱਕੋ ਮੁੱਦਾ ਬਣੇਗਾ, ਉੱਥੇ ਸਾਂਝ ਦਿਸੇਗੀ।
ਡੱਲੇਵਾਲ ਸਾਹਿਬ, ਇਕਜੁੱਟ ਤਾਂ ਹੋ ਜੂ?
ਮੈਂ ਉਹੀ ਗੱਲ ਕਹਿ ਕੇ ਹਟਿਆ ਮੈਂ ਤੁਹਾਡੇ ਸਵਾਲ ਦਾ ਆਲਰੇਡੀ ਜਵਾਬ ਦੇਤਾ ਕਿ ਜੇ ਇੱਕ ਮੁੱਦੇ ਦੇ ਉੱਤੇ ਸਾਰਿਆਂ ਦੀ ਸਾਂਝੀ ਸਮਝ ਬਣੂਗੀ।